ਅੱਜ ਮਾਨਸਾ ਪਹੁੰਚੇ, ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਸਾਰੀਆਂ।
ਜ਼ਬਰਦਸਤੀ ਕਰਦੇ ਮੈਂ ਕਰ ਸਕਦਾ, ਮੈਂ ਕਰੂੰਗਾ, ਮੈਂ ਕਰ ਸਕਦਾ ਜ਼ਬਰਦਸਤੀ।
ਆਹ ਤਾਂ ਉਹ ਤਸਵੀਰਾਂ ਸਾਹਮਣੇ, ਬਾਈ ਕਿਵੇਂ ਅੰਦਰ ਜਾਣ ਤੋਂ ਤਰਸ ਰਿਹਾ, ਉਹ ਤਸਵੀਰਾਂ 'ਚ ਨਜ਼ਰ ਆਉਂਦਾ ਉਹ।
ਹਾਂ, ਮੈਂ ਮਾਲਕ ਹਾਂ। ਖੋਲ ਗੇਟ ਖੋਲ, ਖੋਲ ਗੇਟ,
ਬਾਈ ਨੇ ਪਹਿਲਾਂ ਪੁਲਿਸ ਤੇ ਰਪਟ ਵੀ ਦਿੱਤੀ, ਪਹਿਲਾਂ ਪੁਲਿਸ ਵੀ ਭੇਜੀ ਸੀ ਇਹਨਾਂ ਨੇ, ਬਾਈ ਬਾਹਰ ਨਹੀਂ ਖੋਲਿਆ ਬਾਈਆਂ ਨੇ,
ਗੇਟ ਖੋਲ, ਗੇਟ ਹੈਲੋ, ਕਰਦਾ ਮੈਂ ਗੱਲਬਾਤ।
ਬਾਹਰ ਨਹੀਂ ਖੋਲਿਆ, ਫਿਰ ਬਾਈ ਆਪ ਆਇਆ।
ਖੋਲ ਖੋਲ ਗੇਟ ਖੋਲ,
ਇਹ ਤੁਹਾਡੇ ਸਾਹਮਣੇ ਤਸਵੀਰਾਂ ਨੇ,
ਨਾ ਮਾਲਕ ਮੈਂ ਆਪਦੀ ਕੰਧ ਮਾਰ ਕੇ ਆਇਆ ਸਾਹਮਣੇ।
ਸਾਹਮਣੇ ਤਸਵੀਰਾਂ ਨੇ, ਸੱਚਾਈ ਹੈ ਜੋ ਸਾਹਮਣੇ ਨਜ਼ਰ ਆ ਰਹੀ ਹੈ।
ਸਾਹਮਣੇ ਸੱਚਾਈ ਨਜ਼ਰ ਆ ਰਹੀ ਆ ਵੀ ਇਹ ਅੱਧੋ ਅੱਧ ਹੋਣਾ ਚਾਹੀਦਾ, ਪਤਾ ਤਾਂ ਇਹਨਾਂ ਜਿੰਨਾ
ਖੋਲ ਗੇਟ ਖੋਲ, ਫਿਰ ਤੋੜੂੰਗਾ ਮੈਂ ਗੇਟ ਨੂੰ, ਤਾਂ ਸਿੱਧੀ ਗੱਲ ਆ।
ਜਾਂ ਇਕੱਠੇ ਹੋ ਜਾਣ।
ਜਾਂ ਇਕੱਠੇ ਹੋ ਜਾਣ
ਆਉਂਦਾ ਕਿਉਂ ਨਹੀਂ? ਮਲਕਪੁਰ ਖਿਆਲ ਹੈ, 5 ਮਿੰਟ ਲੱਗਦੇ ਆ। ਕਿਉਂ ਨਹੀਂ ਆਉਂਦਾ ਹੈਗਾ? ਆਪਦੇ ਬਾਪ ਨੂੰ ਫੋਨ ਕਰਿਆ ਇਹਨੇ।
ਆਪਸ ਵਿੱਚ ਜੀ, ਦੋ ਜੀ।
ਬੁਲਾ ਜਿਹਨੂੰ ਬੁਲਾਉਣਾ ਹੈ। ਹਾਂ, ਬੁਲਾ ਜਿਹਨੂੰ ਬੁਲਾਉਣਾ ਇੱਥੇ। ਗੇਟ ਖੋਲ, ਖੋਲ ਗੇਟ। ਜਾਮ ਲਾਊਗੀ। ਔਰ ਇਹਨੇ ਜਦੋਂ ਮੈਨੂੰ ਕਹਿੰਦੀ ਵੀ ਮੈਂ ਕੱਪੜੇ ਚੇਂਜ ਕਰ ਲਾਂ, ਉਦੋਂ ਬਾਅਦ ਇਹਨੇ ਅੰਦਰ ਵੜ ਕੇ ਲੋਬੀ ਦਾ ਗੇਟ ਬੰਦ ਕਰ ਲਿਆ। ਕੀ ਮੈਂ ਅੱਧ ਦਾ ਮਾਲਕ ਹੈ ਨਹੀਂਗਾ? ਕੀ ਮੈਂ ਇਸ ਘਰ 'ਚ ਰਹਿ ਨਹੀਂ ਸਕਦਾ? ਦੱਸੋ।
ਕੋਠੀ ਕਿਹਦੇ ਨਾਂ ਹੈ?
ਕੋਠੀ ਦੋਨਾਂ ਦੇ ਨਾਂ ਹੈ ਜੀ, ਅੱਧੀ ਅੱਧੀ। ਅੱਧੀ, ਹਾਂ, ਅੱਧੀ ਮੇਰੇ ਨਾਲ, ਅੱਧੀ ਉਹਦੇ ਨਾਂ ਤੇ।
ਅੱਧੀ ਤੇਰੀ ਪਤਨੀ ਨੂੰ, ਅੱਧੀ ਤੇਰੇ ਨਾਲ।
ਮੈਂ ਰਹਿ ਸਕਦਾ।
ਤੁਸੀਂ ਕਿੰਨਾ ਚਿਰ ਰਹੇ ਹੋ ਇਹ ਕੋਠੀ 'ਚ ਤੁਸੀਂ ਪਹਿਲਾਂ?
ਇਹ ਕੋਠੀ 'ਚ ਪਹਿਲਾਂ ਜੀ ਰੋਜ਼ ਹੀ ਝਗੜਾ ਚੱਲਦਾ ਸੀ ਇਹਦਾ, ਠੀਕ ਹੈ, ਲੜਾਈ ਹੋ ਜਾਂਦੀ ਸੀ।
ਅੱਛਾ, ਤੁਸੀਂ ਰਹੇ ਹੋ ਇਹ ਕੋਠੀ 'ਚ ਪਹਿਲਾਂ?
ਹਾਂ, ਪਹਿਲਾਂ ਰਹਿੰਦਾ ਸੀ ਜੀ ਮੈਂ। ਫਿਰ ਜਦੋਂ ਮੈਨੂੰ ਪਤਾ ਲੱਗ ਗਿਆ ਵੀ ਹੁਣ ਮੇਰੀ ਜਾਨ ਨੂੰ ਖਤਰਾ, ਮੈਨੂੰ ਬੰਦੇ ਵੀ ਕਹਿਣ ਲੱਗ ਗਏ ਵਿੱਚੋਂ ਵੀ ਤੂੰ ਭਾਈ ਸਾਹਿਬ ਸਾਈਡ ਵੱਟ ਜਾ, ਇਹ ਨਹੀਂ ਪਤਾ ਤੈਨੂੰ ਕੁਛ ਕਰਾ ਦੇ, ਇਹ ਕੁਛ ਮਾਰ ਦੇ, ਕਿਉਂਕਿ ਬਹੁਤ ਜਗ੍ਹਾ ਤੇ ਹੋ ਰਿਹਾ ਇਹ ਬੰਦਿਆਂ ਨਾਲ। ਲੇਡੀ ਤਾਂ ਸੁਣੀ ਜਾਂਦੀ ਹੈ, ਔਰਤ ਦੀ ਸੁਣੀ ਜਾਂਦੀ ਹੈ, ਪਰ ਬੰਦੇ ਦੀ ਕੋਈ ਨਹੀਂ ਸੁਣਦਾ ਹੈਗਾ। ਠੀਕ ਹੈ, ਇਹ ਕਾਨੂੰਨ ਬਹੁਤ ਗਲਤ ਕੀਤਾ ਹੋਇਆ। ਉਹ ਬੰਦਾ ਕਿੱਥੇ ਜਾਵੇ ਬਈ? ਜਨਾਨੀਆਂ ਗਲਤ ਨੇ ਤੇ ਬੰਦਾ ਕਿੱਥੋਂ ਜਾਵੇ ਫਿਰ?
ਕਿੰਨਾ ਚਿਰ ਹੋ ਗਿਆ ਤੁਹਾਨੂੰ ਇਹ ਕੋਠੀ 'ਚੋਂ ਬਾਹਰ ਹੋਏ ਨੂੰ ਘਰੇ?
ਸਾਨੂੰ ਹੁਣ ਮੈਨੂੰ ਜੀ 2 ਮਹੀਨੇ ਹੋ ਗਏ ਕੋਠੀ ਚੋਂ ਬਾਹਰ ਗਏ।
ਤੁਸੀਂ ਆਪ ਛੱਡ ਕੇ ਗਏ ਸੀਗੇ?
ਆਪ ਵੀ ਜਾਨ ਬਚਾ ਕੇ ਭੱਜਿਆ ਜੀ ਮੈਂ ਤਾਂ, ਮੈਂ ਕੀ ਕਰਦਾ ਹੋਰ?
ਅੱਛਾ,
ਹਾਂ, ਮੈਨੂੰ ਮਾਰ ਦਿੰਦੀ ਇਹ।
ਕੋਈ ਹਮਲਾ ਕਰਤਾ ਸੀ?
ਹਮਲਾ ਕਰਤਾ ਸੀ ਜੀ ਰਾਤ ਨੂੰ ਮਿਰਚਾਂ ਪਾ ਕੇ ਸਾਡੇ ਮੇਰੇ ਤੇ ਮੇਰੇ ਬੇਟੇ ਦੇ, ਤੇ ਥਾਣੇ ਭੱਜ ਗਈ ਆਪ।
ਅੱਛਾ, ਹੁਣ ਇਹ ਅੰਦਰੋਂ ਆ ਨਹੀਂ ਰਹੇ ਬਾਹਰੇ?
ਹੁਣ ਅੰਦਰੋਂ ਆ ਨਹੀਂ ਰਹੇ, ਖੋਲ ਹੀ ਨਹੀਂ ਅੰਦਰੋਂ। ਅੰਦਰ ਬੜੀ ਦਿੱਤੀ।
ਤੁਸੀਂ ਪੁੱਛਿਆ ਖੁਲਾਉਣ ਦੀ ਕੋਸ਼ਿਸ਼?
ਹਾਂ, ਮੈਂ ਕਿਹਾ, ਕਹਿੰਦੀ ਮੈਂ ਤਾਂ ਖੋਲਦੀ ਨਹੀਂ।
ਪੁੱਛੋ, ਠੀਕ ਹੈ, ਪੁੱਛੋ।
ਆ ਜਾਓ, ਆ ਜਾਓ, ਖੋਲੋ ਗੇਟ, ਖੋਲ ਯਾਰ,
ਦੇਖ ਸਕਦੇ ਹੋ ਦੋਸਤੋ, ਇਹੋ ਜਿਹੀਆਂ ਤਸਵੀਰਾਂ ਨੇ ਜਿਹੜੀਆਂ ਇੱਥੇ ਖੜ ਜਾ, ਇੱਥੇ ਕਰਕੇ ਇਹ ਤਸਵੀਰਾਂ ਨੇ ਜੀ।
ਗੇਟ ਖੋਲ,
ਦੇਖ ਸਕਦੇ ਹੋ ਫੌਜੀ ਸਾਹਿਬ ਪਿੱਛੇ ਆ ਜਿਹੜਾ ਖੜਾ ਹੈ। ਉਹ ਦੇਖੋ ਜੀ, ਦੇਖੋ ਜੀ, ਫੌਜੀ ਸਾਹਿਬ ਨੇ ਜਿਹੜੇ ਗੇਟ ਖੁਲਵਾਉਣ ਦੀ ਕੋਸ਼ਿਸ਼ ਕਰ ਰਹੇ ਨੇ।
ਗੇਟ ਖੋਲ, ਗੇਟ ਖੋਲ ਗੇਟ।
ਦੇਖ ਸਕਦੇ ਹੋ, ਆਪਣੇ ਘਰੇ ਜਾਣ ਨੂੰ ਜੇ ਕਹਿ ਦਈਏ ਫੌਜੀ ਸਾਹਿਬ ਤਰਸ ਰਹੇ ਨੇ। ਤੁਸੀਂ ਵੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਪੂਰੀ ਗੱਲਬਾਤ ਸੁਣੇ ਵੀ ਫੌਜੀ ਸਾਹਿਬ ਅੰਦਰ ਜਾਣ ਕਣੀਓ ਪਹਿਲਾਂ ਵੀ ਸ਼ਾਇਦ ਕੰਧ ਟੱਪ ਕੇ ਗੇਟ ਖੋਲ੍ਹਿਆ ਇਹਨਾਂ ਨੇ, ਆ ਵੱਡਾ ਗੇਟ।
ਦੇਖ ਸਕਦੇ ਹੋ ਤਸਵੀਰਾਂ।
ਗੇਟ ਖੋਲ, ਗੇਟ, ਗੇਟ ਖੋਲ। ਹਾਂ, ਕੋਈ ਨਾ, ਆਈ ਸੀ ਪੁਲਿਸ। ਤੂੰ ਕਿਉਂ ਨਹੀਂ ਖੋਲਿਆ ਗੇਟ ਉਦੋਂ? ਪੁਲਿਸ ਆਈ ਸੀਗੀ ਹੈ? ਹਾਂ, ਤੇਰੇ ਸਾਹਮਣੇ ਆਈ ਸੀ। ਤੈਨੂੰ ਕਿਹੜਾ ਕੈਮਰੇ 'ਚ ਦਿਖਣਾ ਨਹੀਂ ਹੈਗਾ? ਜਦੋਂ ਕੈਮਰੇ 'ਚ ਦੇਖ ਕੇ ਤੂੰ ਗੇਟ ਨਹੀਂ ਖੋਲਿਆ।
ਆ ਤੂੰ ਫੜ ਲੈ ਇਹਨੂੰ। ਪੂਰੀ ਗੱਲ।
ਹਾਂ, ਚੱਲਦਾ ਕੰਮ ਤੂੰ ਚਲਾਇਆ ਬਾਅਦ ਚ ਕਰਦਾ।
ਬਾਈ ਜੀ, ਤੁਸੀਂ ਤਸਵੀਰਾਂ ਦੇਖ ਰਹੇ ਹੋ ਗੁਰਪ੍ਰੀਤ ਸਿੰਘ ਲਹਿਰਾ ਲਹਿਰੇ ਤੋਂ। ਅੱਜ ਮਾਨਸਾ ਪਹੁੰਚੇ, ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਸਾਰੀਆਂ।
ਜ਼ਬਰਦਸਤੀ ਕਰਦੇ ਮੈਂ ਕਰ ਸਕਦਾ, ਮੈਂ ਕਰੂੰਗਾ, ਮੈਂ ਕਰ ਸਕਦਾ ਜ਼ਬਰਦਸਤੀ।
ਆਹ ਤਾਂ ਉਹ ਤਸਵੀਰਾਂ ਸਾਹਮਣੇ, ਬਾਈ ਕਿਵੇਂ ਅੰਦਰ ਜਾਣ ਤੋਂ ਤਰਸ ਰਿਹਾ।
ਹਾਂ, ਮੈਂ ਮਾਲਕ ਹਾਂ। ਖੋਲ ਗੇਟ, ਖੋਲ,
ਉਹ ਤਸਵੀਰਾਂ 'ਚ ਨਜ਼ਰ ਆਉਂਦਾ ਉਹ ਬਾਈ ਨੇ ਪਹਿਲਾਂ ਪੁਲਿਸ ਤੇ ਰਪਟ ਵੀ ਦਿੱਤੀ, ਪਹਿਲਾਂ ਪੁਲਿਸ ਵੀ ਭੇਜੀ ਸੀ ਇਹਨਾਂ ਨੇ।
ਖੋਲ ਗੇਟ, ਗੇਟ ਖੋਲ, ਗੇਟ
ਬਾਈ ਬਾਹਰ ਨਹੀਂ ਖੋਲਿਆ ਬਾਈਆਂ ਨੇ,
ਹੈਲੋ, ਕਰਦਾ ਮੈਂ ਗੱਲਬਾਤ।
ਬਾਹਰ ਨਹੀਂ ਖੋਲਿਆ, ਫਿਰ ਬਾਈ ਆਪ ਆਇਆ।
ਖੋਲ, ਖੋਲ ਗੇਟ, ਖੋਲ।